Haryana ਸਰਕਾਰ ਵੱਲੋਂ ਟੀਚਰਾਂ ਲਈ ਅੱਜ ਇੱਕ ਵੱਡਾ ਫੈਸਲਾ ਲਿਆ ਗਿਆ। ਟੀਚਰਾਂ ਦੀ ਭਰਤੀ ਲਗਾਤਾਰ ਹੁੰਦੀ ਰਹੀ ਹੈ, ਪਰ ਇਸ ਨੂੰ ਲੈ ਕੇ ਇੱਕ ਟੈਸਟ ਦੇਣਾ ਪੈਂਦਾ ਸੀ। ਪਹਿਲਾਂ ਟੀਚਰ ਐਲੀਜੀਬਿਲਟੀ ਟੈਸਟ ਹੁੰਦਾ ਸੀ, ਜਿਸ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਇੱਕ ਨਰਮ ਰੁਖ ਅਪਣਾਇਆ ਗਿਆ। ਹਰਿਆਣਾ ਸਰਕਾਰ ਵੱਲੋਂ ਟੀਚਰਾਂ ਨੂੰ ਇੱਕ ਬਹੁਤ ਵੱਡੀ ਰਾਹਤ ਦਿੱਤੀ ਗਈ ਹੈ। ਸੋ ਟੀਚਰਾਂ ਤੋਂ ਪਹਿਲਾਂ ਜੋ ਟੈਸਟ ਲਿਆ ਜਾਂਦਾ ਸੀਗਾ, ਟੀਚਰ ਐਲੀਜੀਬਿਲਟੀ ਦਾ ਟੈਸਟ ਲਿਆ ਜਾਂਦਾ ਸੀ, ਉਹ ਹੁਣ ਉਮਰ ਭਰ ਦੇ ਲਈ ਵੈਲਿਡ ਰਹੇਗਾ। ਯਾਨੀ ਕਿ ਇੱਕ ਵਾਰੀ ਤੁਸੀਂ ਜੇ ਟੈਸਟ ਕਲੀਅਰ ਕਰ ਲੈਂਦੇ ਹੋ ਤਾਂ ਹਰਿਆਣਾ ਦੇ ਵਿੱਚ ਯਾਨੀ ਕਿ ਟੀਚਰ ਹੋਣ ਦੇ ਲਈ ਜੋ ਤੁਹਾਨੂੰ ਟੈਸਟ ਦੇਣਾ ਪੈਂਦਾ ਸੀ, ਹਰਿਆਣਾ ਟੀਚਰ ਐਲੀਜੀਬਿਲਟੀ ਟੈਸਟ, ਉਹ ਹੁਣ ਉਮਰ ਭਰ ਦੇ ਲਈ ਵੈਲਿਡ ਰਹੇਗਾ। ਯਾਨੀ ਕਿ ਤੁਸੀਂ ਇੱਕ ਵਾਰ ਟੈਸਟ ਦੇ ਕੇ ਉਸ ਨੂੰ ਪਾਸ ਕਰ ਲੈਂਦੇ ਹੋ ਤੇ ਵਾਪਸ ਤੁਹਾਨੂੰ ਇਹ ਟੈਸਟ ਨਹੀਂ ਦੇਣਾ ਪਏਗਾ। ਉਸੇ ਟੈਸਟ ਤੁਹਾਡਾ ਕੰਟੀਨਿਊ ਚੱਲਦਾ ਰਹੇਗਾ ਜਦੋਂ ਤੱਕ ਤੁਹਾਨੂੰ ਜੌਬ ਨਹੀਂ ਮਿਲਦੀ। ਇੱਕ ਰਾਹਤ ਦੀ ਖਬਰ ਆ ਹਰਿਆਣਾ ਦੇ ਲੋਕਾਂ ਦੇ ਲਈ, ਸਪੈਸ਼ਲ ਤੌਰ ਤੇ ਉਹਨਾਂ ਦੇ ਲਈ ਜੋ ਟੀਚਰ ਬਣਨਾ ਚਾਹੁੰਦੇ ਨੇ, ਕਿਉਂਕਿ ਬੀਐਡ ਕਰਨ ਤੋਂ ਬਾਅਦ ਤੁਸੀਂ ਟੀਚਰ ਬਣਨ ਦਾ ਇੱਕ ਸੁਪਨਾ ਜ਼ਰੂਰ ਦੇਖਦੇ ਹੋ, ਪਰ ਉਸ ਦੇ ਲਈ ਟੀਚਰ ਲੱਗਣ ਦੇ ਲਈ, ਸਰਕਾਰੀ ਟੀਚਰ ਲੱਗਣ ਲਈ ਤੁਹਾਨੂੰ ਸਰਕਾਰ ਵੱਲੋਂ ਇੱਕ ਟੈਸਟ ਲਿਆ ਜਾਂਦਾ, ਐਲੀਜੀਬਿਲਟੀ ਟੈਸਟ। ਤੁਸੀਂ ਟੀਚਰ ਬਣਨ ਦੇ ਯੋਗ ਹੋ ਜਾਂ ਨਹੀਂ ਹੋ, ਉਸ ਬਾਬਤ ਆ ਜੋ ਟੈਸਟ ਲਿਆ ਜਾਂਦਾ ਹੈ, ਉਹ ਹਰਿਆਣਾ ਸਰਕਾਰ ਵੱਲੋਂ ਤਾਂ ਉਮਰ ਕਰ ਦਿੱਤਾ ਗਿਆ। ਯਾਨੀ ਕਿ ਇੱਕ ਵਾਰ ਤੁਸੀਂ ਟੈਸਟ ਪਾਸ ਕਰਨ ਤੋਂ ਬਾਅਦ ਵਾਪਸ ਉਹ ਟੈਸਟ ਨਹੀਂ ਦੇਣਾ, ਤੁਹਾਡਾ ਉਹ ਟੈਸਟ ਜੋ ਇੱਕ ਵਾਰੀ ਤੁਸੀਂ ਕਲੀਅਰ ਕਰ ਲਿਆ ਉਹ ਤਾਂ ਉਮਰ ਰਹੇਗਾ। ਇਹ ਹਰਿਆਣਾ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਜੋ ਟੀਚਰਾਂ ਦੇ ਲਈ ਲਿਆ ਗਿਆ।